Bikram Singh Majithia ਦੀ ਜ਼ਮਾਨਤ ਖਾਰਜ ਕਰ ਦਿੱਤੀ ਗਈ। ਇਹਦੇ ਉੱਤੇ ਪਹਿਲਾਂ ਤੋਂ ਸੁਣਵਾਈਆਂ ਤੇ ਸੁਣਵਾਈਆਂ ਹੋ ਰਹੀਆਂ ਸੀ, ਅੱਜ ਖਾਰਜ ਹੀ ਕਰ ਦਿੱਤੀ ਗਈ ਹੈ। ਕੀ ਕਾਰਨ ਸਮਝਦੇ ਹੋ?
ਦੇਖੋ, ਜਿਹੜਾ ਵਿਜੀਲੈਂਸ ਨੇ ਆਪਣਾ ਐਫੀਡੇਵਿਟ ਫਾਈਲ ਕੀਤਾ ਜਾਂ ਆਪਣੇ ਤਰਕ ਦਿੱਤੇ ਆ, ਉਹਨਾਂ ਨੇ ਬੜਾ ਕਲੀਅਰ ਕਿਹਾ ਕਿ ਜੇ bikram majithia ਜੇਲ੍ਹ ਚੋਂ ਬਾਹਰ ਆ ਜਾਂਦੇ ਆ ਤੇ ਸਾਡੀ ਜਿਹੜੀ ਇਨਵੈਸਟੀਗੇਸ਼ਨ ਹੈ ਇਹ ਇਹਨੂੰ ਨੁਕਸਾਨ ਪਹੁੰਚੇਗਾ, ਕਿਉਂਕਿ ਇੱਕ ਬੜਾ ਮਤਲਬ ਪਾਵਰਫੁਲ ਹੈ, ਤਾਕਤਵਰ ਹੈ, ਸਿਆਸਤਦਾਨ ਹੈ ਤੇ ਉਹਨਾਂ ਦੀ ਧਰਮ ਪਤਨੀ ਵੀ ਗਨੀਵ ਕੌਰ ਮਜੀਠੀਆ ਐਮਐਲਏ ਹੈ, ਤੇ ਸਾਡੀਆਂ ਜਿਹੜੀਆਂ ਸਬੂਤ ਹੈ ਉਹ ਪ੍ਰਭਾਵਿਤ ਹੋਣਗੇ ਕਿਉਂਕਿ ਹਜੇ ਅਸੀਂ ਇਸ ਕੇਸ ਦੀ ਤਹਿਕੀਕਾਤ ਬੰਦ ਨਹੀਂ ਕੀਤੀ ਹੈ।
ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ bikram singh majithia ਦੀ ਮੁਸ਼ਕਲਾਤ ਦੇ ਵਿੱਚ ਬਹੁਤ ਵੱਡਾ ਇਜ਼ਾਫਾ ਹੋ ਗਿਆ। ਹਾਈ ਕੋਰਟ ਦੇ ਵੱਲੋਂ bikram singh majithia ਦੀ ਬੇਲ ਦੀ ਜਿਹੜੀ ਐਪਲੀਕੇਸ਼ਨ ਸੀ, ਜ਼ਮਾਨਤ ਦੀ ਐਪਲੀਕੇਸ਼ਨ, ਉਹਨੂੰ ਰੱਦ ਕਰ ਦਿੱਤਾ ਗਿਆ। ਉਹਨਾਂ ਦੀ ਪਟੀਸ਼ਨ ਖਾਰਜ ਕਰ ਦਿੱਤੀ ਗਈ ਹੈ। ਕਿਸੇ ਵੀ ਸੂਰਤ bikram singh majithia ਨੂੰ ਜੇਲ੍ਹ 'ਚੋਂ ਜ਼ਮਾਨਤ ਨਹੀਂ ਮਿਲ ਸਕਦੀ, ਕਿਉਂਕਿ ਅਦਾਲਤ ਦਾ ਕਹਿਣਾ ਹੈ ਕਿ bikram majithia ਜੇਲ੍ਹੋਂ ਬਾਹਰ ਆ ਕੇ ਆਪਣੀ ਤਾਕਤ ਇਸਤੇਮਾਲ ਕਰੇਗਾ, ਕੇਸ ਦੇ ਉੱਤੇ ਅਸਰ ਅੰਦਾਜ਼ ਹੋਏਗਾ, ਗਵਾਹਾਂ ਨੂੰ ਡਰਾਏਗਾ, ਧਮਕਾਏਗਾ। ਇਹ ਕੀ ਮਾਮਲਾ ਹੈ? bikram singh majithia ਦੀ ਮੁਸ਼ਕਲਾਂ ਕਿਉਂ ਵਧਦੀਆਂ ਜਾ ਰਹੀਆਂ ਨੇ? ਕਿਉਂ ਅਦਾਲਤ ਉਹਨਾਂ ਨੂੰ ਜ਼ਮਾਨਤ ਨਹੀਂ ਦੇ ਰਹੀ? ਇੱਕ ਸੀਨੀਅਰ ਸਹਾਫੀ ਨੇ ਸਾਰੀਆਂ ਗੱਲਾਂ ਬਿਆਨ ਕੀਤੀਆਂ ਨੇ, ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
Bikram Singh Majithia ਦੀ ਜ਼ਮਾਨਤ ਅਰਜ਼ੀ ਅੱਜ ਹਾਈ ਕੋਰਟ ਦੇ ਵਿੱਚ ਵਿਚਾਰੀ ਗਈ ਹੈ, ਉਸੇ ਬਾਰੇ ਗੱਲਬਾਤ ਕਰਨਾ ਜ਼ਰੂਰੀ ਹੈ। ਆਖਿਰਕਾਰ ਹਾਈ ਕੋਰਟ ਦੀ ਸੁਣਵਾਈ ਜੋ ਸਾਹਮਣੇ ਆਈ ਹੈ, ਉਹਦੇ ਪਿਛਲੇ ਕਾਰਨ ਕੀ ਹੈ ਹੋਣਗੇ ਰਹੇ ਹੋਣਗੇ, ਉਹਨਾਂ ਬਾਰੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਡਾਕਟਰ ਸਾਹਿਬ, ਵਨ ਇੰਡੀਆ ਪੰਜਾਬੀ ਦਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, bikram singh majithia ਦੀ ਜ਼ਮਾਨਤ ਖਾਰਜ ਕਰ ਦਿੱਤੀ ਗਈ। ਇਹਦੇ ਉੱਤੇ ਪਹਿਲਾਂ ਤੋਂ ਸੁਣਵਾਈਆਂ ਤੇ ਸੁਣਵਾਈਆਂ ਹੋ ਰਹੀਆਂ ਸੀ, ਅੱਜ ਖਾਰਜ ਹੀ ਕਰ ਦਿੱਤੀ ਗਈ ਹੈ। ਕੀ ਕਾਰਨ ਸਮਝਦੇ ਹੋ?
ਦੇਖੋ, ਜਿਹੜਾ ਵਿਜੀਲੈਂਸ ਨੇ ਆਪਣਾ ਐਫੀਡੇਵਿਟ ਫਾਈਲ ਕੀਤਾ ਜਾਂ ਆਪਣੇ ਤਰਕ ਦਿੱਤੇ ਆ, ਉਹਨਾਂ ਨੇ ਬੜਾ ਕਲੀਅਰ ਕਿਹਾ ਕਿ ਜੇ bikram majithia ਜੇਲ੍ਹ ਚੋਂ ਬਾਹਰ ਆ ਜਾਂਦੇ ਆ ਤੇ ਸਾਡੀ ਜਿਹੜੀ ਇਨਵੈਸਟੀਗੇਸ਼ਨ ਹੈ ਇਹ ਇਹਨੂੰ ਨੁਕਸਾਨ ਪਹੁੰਚੇਗਾ, ਕਿਉਂਕਿ ਇੱਕ ਬੜਾ ਮਤਲਬ ਪਾਵਰਫੁਲ ਹੈ, ਤਾਕਤਵਰ ਹੈ, ਸਿਆਸਤਦਾਨ ਹੈ ਤੇ ਉਹਨਾਂ ਦੀ ਧਰਮ ਪਤਨੀ ਵੀ ਗਨੀਵ ਕੌਰ ਮਜੀਠੀਆ ਐਮਐਲਏ ਹੈ, ਤੇ ਸਾਡੀਆਂ ਜਿਹੜੀਆਂ ਸਬੂਤ ਹੈ ਉਹ ਪ੍ਰਭਾਵਿਤ ਹੋਣਗੇ ਕਿਉਂਕਿ ਹਜੇ ਅਸੀਂ ਇਸ ਕੇਸ ਦੀ ਤਹਿਕੀਕਾਤ ਬੰਦ ਨਹੀਂ ਕੀਤੀ ਹੈ। ਕਰੀਬ ਜਿਹੜਾ ਵਾ ਦੋ ਸੌ ਦੇ ਕਰੀਬ ਜਿਹੜਾ ਇਹਦੇ ਵਿੱਚ ਗਵਾਹ ਨੇ ਔਰ ਮੈਨੂੰ ਲੱਗਦਾ ਚਾਰ ਸੌ ਦੇ ਕਰੀਬ ਟੋਟਲ ਬੈਂਕ ਖਾਤੇ ਖੰਗਾਲੇ ਗਏ ਨੇ ਔਰ ਹਜੇ ਕਈ ਚੀਜ਼ਾਂ ਦਾ ਮਿਲਾਨ ਕੀਤਾ ਜਾ ਰਿਹਾ, ਵਿਦੇਸ਼ਾਂ ਦੇ ਵਿੱਚ ਪ੍ਰਾਪਰਟੀਆਂ ਦਾ, ਪੈਸੇ ਭੇਜਣ ਦਾ, ਜਿਹੜੇ ਫਰਮਾਂ ਰਾਹੀਂ ਪੈਸੇ ਆਏ। ਕੁਝ ਨਵੇਂ ਤੱਥ ਵੀ ਸਾਹਮਣੇ ਆਏ ਜਿਵੇਂ bikram majithia ਨੇ ਆਪਣੀ ਧਰਮ ਪਤਨੀ ਗਨੀਵ ਕੌਰ ਮਜੀਠੀਆ, ਜਿਹੜੇ ਮੌਜੂਦਾ ਵਿਧਾਇਕ ਨੇ, ਔਰ ਆਪਣੇ ਸਾਲੇ ਗਜਪਤ ਸਿੰਘ ਗਰੇਵਾਲ ਨਾਲ ਉਹਨਾਂ ਦੇ ਨਾਂ ਤੇ ਟਰਾਂਸਪੋਰਟ ਦਾ ਕੰਮ ਸ਼ੁਰੂ ਕੀਤਾ ਔਰ A to Z transport ਦੇ ਜ਼ਰੀਏ ਛੱਬੀ ਜਿਹੜੇ ਆ ਉਹ ਬੱਸਾਂ ਦੇ ਰੂਟ ਪਰਮਿਟ ਲਿੱਤੇ ਗਏ, ਜਿਹਨੂੰ ਬਾਅਦ 'ਚ ਪਟਿਆਲਾ ਐਕਸਪ੍ਰੈਸ ਦਾ ਨਾਮ ਦਿੱਤਾ ਗਿਆ। ਇਹ ਬਿਕਰਮ ਮਜੀਠੀਏ ਦੀਆਂ ਪਰਿਵਾਰ ਦੀਆਂ ਕੰਪਨੀਆਂ ਸੀਗੀਆਂ।
ਹੂੰ
ਔਰ ਹੈਰਾਨੀਜਨਕ ਗੱਲ ਇਹ ਹੈਗੀ ਹੈ ਕਿ ਕਰੀਬ ਛੱਬੀ ਲੱਖ ਰੁਪਈਆ ਬੈਂਕ 'ਚ ਸੀਗਾ, ਲੇਕਿਨ ਉਹ ਰੂਟ ਪਰਮਿਟ ਲੈਣ ਲਈ ਦੋ ਕਰੋੜ ਸੱਠ ਲੱਖ ਰੁਪਈਆ, ਦੋ ਕਰੋੜ ਮਤਲਬ ਤੀਹ ਲੱਖ ਤੋਂ ਸੱਠ ਲੱਖ ਦੇ ਵਿਚਕਾਰ ਕੋਈ ਫਿਗਰ ਹੈ, ਉਹ ਕੈਸ਼ ਦਿੱਤਾ ਗਿਆ।
ਹੂੰ
ਉਹ ਟਰਾਂਸਪੋਰਟ ਡਿਪਾਰਟਮੈਂਟ ਨੇ ਉਹ ਪੈਸਾ ਵੀ ਲੈ ਲਿਆ ਤੇ ਉਹਨਾਂ ਨੂੰ ਜਿਹੜੇ ਪਰਮਿਟ ਹੈ ਉਹ ਅਲਾਟ ਕਰਤੇ ਛੱਬੀ। ਹੁਣ ਉਹ ਦੋ ਕਰੋੜ ਤੋਂ ਉੱਤੇ ਦਾ ਪੈਸਾ ਕਿੱਥੋਂ ਆਇਆ, ਉਹਨੂੰ ਖੰਗਾਲਣਾ ਜ਼ਰੂਰੀ ਹੈ, ਉਹਨੂੰ ਪੁੱਛਣਾ ਜ਼ਰੂਰੀ ਹੈ।
ਹੂੰ
ਫਿਰ ਜਿਵੇਂ ਏਡੀ ਇੰਟਰਪ੍ਰਾਈਜ਼ਿਸ ਦੇ ਨਾਂ ਤੇ ਇਹਨਾਂ ਦੀ ਫਰਮ ਸੀ ਜਿਹੜੀ ਸ਼ਰਾਬ ਦੇ ਕਾਰੋਬਾਰ ਨੂੰ ਕੰਟਰੋਲ ਕਰਦੀ ਸੀ, ਉਸ ਉਹਨਾਂ ਨੇ ਸ਼ਰਾਬ ਦੇ ਕਾਰੋਬਾਰ ਨੂੰ ਕੰਟਰੋਲ ਕੀਤਾ। ਜਿਹੜੀਆਂ ਛੇ ਫਰਮਾਂ ਹਰਪ੍ਰੀਤ ਸਿੰਘ ਗੁਲਾਟੀ ਉਰਫ ਸੋਨੂ ਤੇ ਅਮਰਦੀਪ ਸਿੰਘ ਉਰਫ ਸੋਨੂ ਦੇ ਨਾਂ ਤੇ ਬਣੀਆਂ ਹੋਈਆਂ ਸੀ, ਉਹਨਾਂ ਨੇ ਇਹਨਾਂ ਨੂੰ ਇੱਕ ਕਰੋੜ ਸੱਤਰ ਲੱਖ ਰੁਪਈਏ ਦੇ ਆਸ-ਪਾਸ ਦਿੱਤਾ, ਜਿਹਦੇ ਜ਼ਰੀਏ ਇਹਨਾਂ ਨੇ ਸ਼ਿਮਲੇ 'ਚ, ਮਸ਼ੋਬਰਾ 'ਚ ਤੇ ਇੱਕ ਦੋ ਜਗ੍ਹਾ ਹੋਰ ਪ੍ਰਾਪਰਟੀਆਂ ਖਰੀਦੀਆਂ। ਇਹ ਹਜੇ ਸਾਰੀਆਂ ਨਾ ਕੜੀ ਨਾਲ ਕੜੀ ਜੋੜਨੀ ਹੈ, ਇੰਨੀ ਛੇਤੀ ਨਹੀਂ ਹੁੰਦਾ। ਤੇ ਇਸ ਕਰਕੇ ਜਿਹੜਾ ਅਦਾਲਤ ਹੈ ਉਹਨਾਂ ਨੇ ਵੀ ਕਿਹਾ ਵੀ ਤੁਸੀਂ ਤਿੰਨ ਮਹੀਨੇ ਦੇ ਵਿੱਚ ਵਿੱਚ ਆਪਣੀ ਤਫਤੀਸ਼ ਮੁਕੰਮਲ ਕਰੋ, ਮੁਕੰਮਲ ਕਰੋ, ਕਿਉਂਕਿ ਅਸੀਂ ਮਨੁੱਖੀ ਅਧਿਕਾਰਾਂ ਨੂੰ ਵੀ ਦੇਖਣਾ ਨਾਲ, ਵੀ ਇਹਨੂੰ ਸਾਰੀ ਉਮਰ ਥੋੜਾ ਜੇਲ੍ਹ 'ਚ ਰੱਖ ਲੈਣਾ ਬਿਕਰਮ ਮਜੀਠੀਆ ਨੂੰ।
ਹੂੰ ਹੂੰ
ਤਫਤੀਸ਼ ਮੁਕੰਮਲ ਕਰੋ, ਮੁਕੰਮਲ ਕਰਕੇ ਤੇ ਇਹ ਆਪਣੀ ਦੁਬਾਰਾ ਐਪਲੀਕੇਸ਼ਨ ਜ਼ਮਾਨਤ ਦੀ ਲਾਣ, ਫਿਰ ਇਹਨਾਂ ਤੇ ਵਿਚਾਰ ਕੀਤਾ ਜਾਊਗਾ। ਲੇਕਿਨ ਅੱਜ ਡਟ ਕੇ ਜਿਹੜਾ ਵਾ ਸਰਕਾਰੀ ਪੱਖ ਦੇ ਵਕੀਲ ਜਿਹੜੇ ਸਿੰਗਲਾ ਨੇ, ਜਿਹੜੇ ਚੱਲ ਰਹੇ ਸੀ ਅੱਗੇ ਵੀ ਕੇਸ ਅਸਿਸਟੈਂਟ ਐਡਵੋਕੇਟ, ਉਹਨਾਂ ਨੇ ਬੜਾ ਤਗੜਾ ਅੱਜ ਉੱਥੇ ਬਹਿਸ ਕੀਤੀ ਹੈ ਔਰ ਨਵੇਂ ਤੱਥ, ਨਵੇਂ ਐਫੀਡੇਵਿਟ ਫਾਈਲ ਕੀਤੇ ਆ, ਜਿਨ੍ਹਾਂ ਦੇ ਨਾਲ ਮੈਨੂੰ ਲੱਗਦਾ ਆਉਣ ਵਾਲੇ ਦੌਰ ਦੇ ਵਿੱਚ ਹੋਰ bikram majithia ਦੀਆਂ ਮੁਸ਼ਕਲਾਂ ਵਧਣਗੀਆਂ, ਪਰਿਵਾਰ ਦੀਆਂ ਵੀ ਵਧਣਗੀਆਂ, ਕਿਉਂਕਿ ਕੜੀ ਨਾਲ ਕੜੀ ਜੋੜ ਕੇ ਵਿਜੀਲੈਂਸ ਨੇ ਇਸ ਕੇਸ ਦਾ ਆਧਾਰ ਬਹੁਤ ਮਜ਼ਬੂਤ ਕਰ ਦਿੱਤਾ।
ਹੂੰ ਡਾਕਟਰ ਸਾਹਿਬ, ਐਂ ਲੱਗਦਾ ਕਿ ਹੁਣ ਇਹ ਕੇਸ ਹੋਰ ਵੀ ਵੱਖਰੇ ਪਾਇਦਾਨ ਤੇ ਪਹੁੰਚ ਸਕਦਾ, ਕਿਉਂਕਿ ਜਿਹੜੇ bikram singh majithia ਦੇ ਨਾਲ ਆਫ ਰੋਡਿੰਗ ਕਰਨ ਵਾਲੇ ਉਹਨਾਂ ਦੇ ਮਿੱਤਰ ਨੇ, ਉਹ ਵੀ ਫੜ ਲਏ ਗਏ ਨੇ। ਇਹਨਾਂ ਚੋਂ ਇੱਕ ਤਾਂ ਖੈਰ ਫੜ ਲਿਆ ਗਿਆ, ਦੂਸਰੇ ਬਾਰੇ ਚਰਚਾਵਾਂ ਨੇ।
ਹਾਂ,
ਉਹ ਕਿੱਥੇ ਤੱਕ ਪਹੁੰਚਿਆ ਕੇਸ?
ਦੇਖੋ, ਹਜੇ ਉਹਨਾਂ ਦੀ ਨਾ ਤਹਿਕੀਕਾਤ ਚੱਲ ਰਹੀ ਆ, ਹਜੇ ਉਹਨਾਂ ਕੋਲ ਪੁੱਛਗਿੱਛ ਕੀਤੀ ਜਾ ਰਹੀ ਆ ਬਈ ਤੁਸੀਂ ਜਿਹੜੀਆਂ ਫਰਮਾਂ ਸ਼ਰਾਬ ਦੀਆਂ ਬਣਾਈਆਂ ਸੀਗੀਆਂ, ਜਿਹਦੇ ਵਿੱਚ ਪ੍ਰਾਈਵੇਟ ਲਿਮਟਿਡ ਕੰਪਨੀਆਂ ਵੀ ਸੀਗੀਆਂ, ਇਹਨਾਂ ਰਾਹੀਂ ਪੈਸਾ bikram majithia ਨੂੰ ਕਿਉਂ ਦਿੱਤਾ ਗਿਆ, ਉਹਦੇ ਕੋਈ ਖਾਸ ਕਾਰਨ ਸੀ, ਕਿਉਂ ਦਿੱਤਾ ਗਿਆ, ਕੀ ਇਹ ਬੇਨਾਮੀ ਹੈਗੀਆਂ ਨੇ?
ਹੂੰ ਹੂੰ
ਤੇ ਇਸ ਕਰਕੇ ਪੁੱਛਗਿੱਛ ਕਰ ਰਹੇ ਆ। ਇੱਕ ਉਹਦੇ ਬਾਰੇ ਵੀ ਪੁੱਛਗਿੱਛ ਕਰ ਰਹੇ ਆ, ਕੁਝ ਪੈਸਾ ਦਿੱਤਾ ਗਿਆ ਜਿਹਦੇ ਨਾਲ ਦਿੱਲੀ ਜਿਹੜਾ ਫਾਰਮ ਹਾਊਸ ਖਰੀਦਿਆ ਗਿਆ।
ਹੂੰ
ਫਿਰ ਇੱਕ ਤੱਥ ਹੋਰ ਵੀ ਜਿਹੜਾ ਸਾਹਮਣੇ ਆਇਆ, ਜਿਹੜਾ ਮੈਂ ਸਰਕਾਰ ਦੇ ਕੋਲੋਂ ਮੇਰੇ ਸੋਰਸਿਸ ਕਨਫਰਮ ਕਰ ਰਹੇ ਸਨ, ਕਿ ਜਿਹੜਾ ਦੋ ਹਜ਼ਾਰ ਅੱਠ ਨੌ ਚ ਸੀਗਾ, bikram majithia ਦੀਆਂ ਕੰਪਨੀਆਂ ਕੋਲ ਸਿਰਫ ਸਾਢੇ ਤਿੰਨ ਕਰੋੜ ਰੁਪਇਆ ਦਾ ਆਸ-ਪਾਸ ਦਾ ਸਰਮਾਇਆ ਸੀ।
ਹੂੰ
ਲੇਕਿਨ ਪੰਜਾਂ ਸਾਲਾਂ 'ਚ ਇੱਕ ਸੌ ਸਤਾਹਠ ਕਰੋੜ, ਇੱਕ ਸੌ ਸਤਾਈ ਕਰੋੜ ਦੇ ਆਸ-ਪਾਸ ਪਹੁੰਚ ਗਿਆ।
ਹੂੰ।
ਬਈ ਐਡਾ ਕਿਹੜਾ ਪੰਜਾਂ ਸਾਲਾਂ ਬਾਅਦ ਜੰਪ ਵੱਜਿਆ ਕਿ ਸਿੱਧਾ ਹੀ ਇੱਕ ਸੌ ਦਸ ਪੰਦਰਾਂ ਕਰੋੜ ਰੁਪਈਆ, ਇੱਕ ਸੌ ਵੀਹ ਕਰੋੜ ਰੁਪਈਆ ਸਿੱਧਾ ਹੀ ਵੱਧ ਗਿਆ ਕੰਪਨੀਆਂ ਨੂੰ ਡਿਪੋਜ਼ਿਟ।
ਹੂੰ।
ਸੋ ਕੁਛ ਜਿਹੜੀਆਂ ਟ੍ਰਾਂਜੈਕਸ਼ਨਾਂ ਕੈ ਜਿਹੜੀਆਂ ਆਈਆਂ ਜਾਂ ਕੈਸ਼ ਡਿਪੋਜ਼ਿਟ ਹੋਇਆ, ਉਹਦਾ ਵੀ ਲੈਣ ਦੇਣ ਮਿਲਦਾ ਨਹੀਂ ਪਿਆ, ਆਪਸ 'ਚ ਲੇਖਾ ਜੋਖਾ ਨਹੀਂ ਮਿਲਦਾ ਪਿਆ।
ਹੂੰ।
ਕੁਛ ਜਿਵੇਂ ਇੱਕ ਕੰਪਨੀਆਂ, ਬਾਹਰਲੀਆਂ ਕੰਪਨੀਆਂ, ਉਹਨਾਂ ਨੇ ਪੈਂਤੀ ਕਰੋੜ ਲੋਨ ਦਿੱਤਾ, ਬਾਅਦ ਚ ਕਹਿੰਦੇ ਚਲੋ ਛੱਡੋ, ਸਾਢੇ ਤਿੰਨ ਕਰੋੜ ਵਾਪਸ ਕਰੋ, ਅਸੀਂ ਤੁਹਾਡੇ ਨਾਲ ਸਮਝੌਤਾ ਕਰ ਲਿਆ।
ਹੂੰ। ਹੂੰ।
ਬਈ ਇਦਾਂ ਦੀਆਂ ਕਿਹੜੀਆਂ ਕੰਪਨੀਆਂ ਪੈਦਾ ਹੋ ਗਈਆਂ ਜਿਹੜੀਆਂ ਪੈਂਤੀ ਕਰੋੜ ਦੇ ਕੇ ਸਾਢੇ ਤਿੰਨ ਕਰੋੜ ਵਾਪਸ ਲੈ ਲੈਣ ਡਿਪੋਜ਼ਿਟ ਕਰਾ ਕੇ?
ਹੂੰ।
ਤੇ ਉਹ ਕੰਪਨੀਆਂ ਵੀ ਘਾਟੇ 'ਚ ਨਹੀਂ ਹੈਗੀਆਂ ਕੋਈ, ਉਹ ਕੰਪਨੀਆਂ ਵਾਧੇ 'ਚ ਆ। ਸੋ ਇਸ ਕਰਕੇ ਜਿਵੇਂ ਗਿਲਕੋ ਵਾਲਿਆਂ ਨੇ, ਜਿਹੜੇ ਰਣਜੀਤ ਸਿੰਘ ਗਿੱਲ ਆ, ਉਹਨਾਂ ਨੇ ਚਾਰ ਕਰੋੜ ਕਾਹਦਾ ਦਿੱਤਾ? ਹੁਣ ਜਿਹੜੀ ਵਿਜੀਲੈਂਸ ਦਾ ਸ਼ੱਕ ਇਹ ਜਾਂਦਾ ਪਿਆ ਬਈ ਜਿਹੜੇ ਪੈਸੇ ਦਿੱਤੇ ਨੇ ਇਹ ਕਾਰੋਬਾਰ ਬਿਕਰਮ ਮਜੀਠੀਏ ਦੇ ਹੀ ਸੀਗੇ, ਇਹ ਬੇਨਾਮੀ ਸੀਗੇ।
ਹੂੰ।
ਇਹਨਾਂ ਨੇ ਆਪਣੇ ਤੌਰ ਤੇ ਬੇਨਾਮੀ ਨਾਮਾਂ ਤੇ ਸ਼ੁਰੂ ਕਰਕੇ ਆਪਣੀਆਂ ਫਰਮਾਂ ਨੂੰ ਵਾਈਟ ਪੈਸਾ ਟ੍ਰਾਂਸਫਰ ਕਰਾਇਆ, ਬਲੈਕ ਪੈਸਾ ਉਹਨਾਂ ਨੂੰ ਦੇ ਕੇ ਉਸ ਫਰਮਾਂ ਚੋਂ ਆਪਣੀਆਂ ਕੰਪਨੀਆਂ ਨੂੰ, ਆਪਣੇ ਪਰਿਵਾਰ ਦੀਆਂ ਕੰਪਨੀਆਂ 'ਚ ਵਾਈਟ ਪੈਸਾ ਟ੍ਰਾਂਸਫਰ ਕਰਾਇਆ। ਵਿਜੀਲੈਂਸ ਨੂੰ ਇਹ ਸ਼ੱਕ ਹੈ ਔਰ ਇਹਨੂੰ ਉਹਨਾਂ ਨੇ ਵਿਜੀਲੈਂਸ ਦੇ ਜਿਹੜੇ ਵਕੀਲ ਨੇ ਕੋਰਟ ਦੇ ਵਿੱਚ ਜ਼ਬਰਦਸਤ ਤਰੀਕੇ ਨਾਲ ਰੱਖਿਆ ਵੀ ਹੈ। ਲੇਕਿਨ ਉਹਨਾਂ ਵੱਲੋਂ ਵੀ ਜਿਹੜੇ bikram majithia ਵੱਲੋਂ ਪੇਸ਼ ਹੋਏ ਨੇ ਵਕੀਲ, ਉਹਨਾਂ ਨੇ ਵੀ ਬੜੇ ਤਗੜੇ ਢੰਗ ਨਾਲ ਕਿਹਾ ਹਾਂ ਬਈ ਜਿਹੜਾ ਦੋ ਹਜ਼ਾਰ ਇਹ ਜਿਹੜਾ ਕੇਸ ਹੈਗਾ ਵਾ, ਇਹ ਦੋ ਹਜ਼ਾਰ ਇੱਕੀ ਵਾਲਾ ਹੀ ਕੇਸ ਹੈਗਾ, ਡਰੱਗ ਦਾ ਉਹ ਕੇਸ ਸੀਗਾ ਐਨ ਡੀ ਪੀ ਐਸ ਦਾ। ਉਹਦੇ ਵਿੱਚ ਹੀ ਜਿਹੜਾ ਕਿਹਾ ਗਿਆ ਸੀ ਬਈ ਇਹਨਾਂ ਨੇ ਡਰੱਗ ਵੇਚ ਕੇ ਪੈਸਾ ਕਮਾਇਆ, ਇਹਨਾਂ ਦੇ ਦੋਸ਼ ਸੀ, ਉਸੇ ਐਫ ਆਈ ਆਰ 'ਚ ਇਹਦੀ ਤਹਿਕੀਕਾਤ ਹੋਣੀ ਚਾਹੀਦੀ ਆ।
ਹੂੰ।
ਪਰ ਜਿਹੜੇ ਜਸਟਿਸ ਸੀਗੇ ਤ੍ਰਿਭੁਵਨ ਦਹੀਆ, ਜਿਨ੍ਹਾਂ ਕੋਲ ਕੇਸ ਚੱਲ ਰਿਹਾ ਸੀ, ਉਹਨਾਂ ਨੇ ਬੜੇ ਤਗੜੇ ਢੰਗ ਨਾਲ ਸੁਪਰੀਮ ਕੋਰਟ ਦੀਆਂ ਜਿਹੜੀਆਂ ਜੱਜਮੈਂਟਸ ਹੈ ਉਹਨਾਂ ਦਾ ਹਵਾਲਾ ਦਿੱਤਾ, ਕਿਉਂਕਿ ਉਹ ਮੈਂ ਕੱਲ੍ਹ ਪਰਸੋਂ ਵੀ ਸੁਣ ਰਿਹਾ ਸੀ ਜੱਜਮੈਂਟਸ, ਕੋਈ ਜੱਜਮੈਂਟ ਦਾ ਹਵਾਲਾ ਦਿੱਤਾ ਜਿਹਦੇ ਵਿੱਚ ਉਹਨਾਂ ਨੇ ਸਟੇਟ ਦੀ ਇੱਕ ਸੁਰਿੰਦਰ ਸਿੰਘ ਰਠੌਰ ਦੀ ਸਟੇਟ ਵਰਸਿਸ ਸੁਰਿੰਦਰ ਸਿੰਘ ਰਠੌਰ ਦਾ ਹਵਾਲਾ ਦਿੱਤਾ, ਇੱਕ ਉੱਤਰਾਖੰਡ ਦੇ ਕੇਸ ਦਾ ਹਵਾਲਾ ਦਿੱਤਾ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਬਈ ਜੇ ਕੋਈ ਨਵੀਂ ਚੀਜ਼ ਸਾਹਮਣੇ ਆਂਦੀ ਆ, ਉਹ ਡਿਫਰੈਂਟ ਤਰ੍ਹਾਂ ਦੀ ਇਹਦੇ ਨਾਲ ਹੈ, ਤੇ ਉਹਦੇ ਵਿੱਚ ਫਰੈਸ਼ ਐਫ ਆਈ ਆਰ ਦਰਜ ਕੀਤੀ ਜਾ ਸਕਦੀ ਹੈ।
ਹੂੰ। ਹੂੰ।
ਉਹ ਜਿਹੜੀਆਂ ਜਾਂਚ ਏਜੰਸੀਆਂ ਉਹਨਾਂ ਦਾ ਅਧਿਕਾਰ ਹੈ। ਤੇ ਇਸ ਕਰਕੇ ਕਹਿੰਦੇ ਇਹ ਉੱਤੇ ਤਾਂ ਕੋਈ ਤਰਕ ਵਿਤਰਕ ਨਹੀਂ ਹੋ ਸਕਦਾ ਕਿ ਐਫ ਆਈ ਆਰ ਨਵੀਂ ਦਰਜ ਹੋ ਸਕਦੀ ਹੈ।
ਹੂੰ।
ਇਹ ਨਹੀਂ ਹੈਗਾ ਕਿ ਇੱਕੋ ਐਫ ਆਈ ਆਰ 'ਚ ਇਹਨੂੰ ਜਿਹੜਾ ਵਾ ਜਾਂਚ ਕੀਤਾ ਜਾਵੇ, ਵਿਜੀਲੈਂਸ ਇਹਦੀ ਵੱਖਰੀ ਐਫ ਆਈ ਆਰ ਦੇ ਸਕਦੀ ਹੈ। ਤੇ ਇਸ ਕਰਕੇ ਉਹਨਾਂ ਨੇ ਕਿਹਾ ਕਿ ਐਫ ਆਈ ਆਰ ਠੀਕ ਹੈਗੀ ਆ ਤੇ ਤੁਸੀਂ ਅੱਗੋਂ ਜਿਹੜੀ ਹੈ ਅਪੀਲ ਦਲੀਲ ਕਰੋ, ਲੇਕਿਨ ਜਾਂਚ ਜਦੋਂ ਤੱਕ ਮੁਕੰਮਲ ਨਹੀਂ ਹੋ ਜਾਂਦੀ ਉਦੋਂ ਤੱਕ ਆਪਾਂ ਜ਼ਮਾਨਤ ਦਿੰਦੇ ਨਹੀਂ, ਕਿਉਂਕਿ ਇਹ ਮਾਮਲਾ ਬੜਾ ਸੀਰੀਅਸ ਹੈ।
ਹੂੰ। ਹੂੰ। ਹੂੰ।
ਫਿਰ ਇਹ ਜਿਹੜਾ ਜਿਹਦੇ ਖਿਲਾਫ ਮਾਮਲਾ ਉਹ ਜਿਹੜਾ ਪਾਵਰਫੁਲ ਬੰਦਾ।
ਹੂੰ। ਅੱਛਾ ਡਾਕਟਰ ਸਾਹਿਬ, ਪਿਛਲੀ ਵਾਰੀ ਜਦੋਂ ਅਸੀਂ ਗੱਲ ਕੀਤੀ ਸੀ ਦੋ ਜਣੇ ਸੀਗੇ, ਦੂਸਰਾ ਮਿੱਤਰ bikram singh majithia ਦਾ ਕਿੱਥੇ ਹੈ?
ਉਹ ਉਹ ਵੀ ਆਦਰਸ਼ ਨਗਰ ਦਾ ਰਹਿਣ ਵਾਲਾ, ਕੈਨੇਡਾ ਦੇ ਵਿੱਚ ਸੀਗਾ ਅਮਰਦੀਪ ਸੋਨੂ।
ਹੂੰ। ਹੂੰ। ਹੂੰ।
ਉੱਥੇ ਹੁਣ ਉਹਦਾ ਮੇਰਾ ਖਿਆਲ ਵਾਪਸ ਆਇਆ ਕੁਝ ਦੇਰ ਪਹਿਲਾਂ, ਲੇਕਿਨ ਤੇ ਕੁਝ ਕੰਪਨੀਆਂ ਬਿਕਰਮ ਮਜੀਠੀਏ ਦੀਆਂ ਜਿਹੜਾ ਵਾ ਦੋਸਤ ਹੈ ਅਮਰਦੀਪ ਸੋਨੂ, ਉਹਦੇ ਨਾਂ ਤੇ ਹੈਗੀ ਆ।
ਹੂੰ। ਹੂੰ
ਉਹਨੇ ਵੀ ਸ਼ਰਾਬ ਦਾ ਕੰਮ ਕੀਤਾ, ਪ੍ਰਾਈਵੇਟ ਲਿਮਟਿਡ ਕੰਪਨੀਆਂ ਵੀ ਹੈਗੀਆਂ।
ਹੂੰ
ਹੁਣ ਉਹ ਕੰਪਨੀਆਂ ਜਿਹੜੀਆਂ ਕੀ ਸਿਰਫ ਇਹਨਾਂ ਦੇ ਨਾਂ ਤੇ ਬਣਾਈਆਂ ਗਈਆਂ ਸੀ, ਕੀ ਇਹਨਾਂ ਕੋਲ ਸਿਰਫ ਸਿਗਨੇਚਰ ਕਰਾਉਂਦੇ ਸੀ, ਪੈਸੇ ਦੀ ਟ੍ਰਾਂਜੈਕਸ਼ਨ ਸੀਏ ਕਰਦੇ ਸੀ ਜਾਂ ਹੋਰ ਕਰਦੇ ਸੀ?
ਹੂੰ
ਉਹ ਸਾਰਾ ਕੁਝ ਹਜੇ ਵਿਜੀਲੈਂਸ ਜਾਂਚ ਰਹੀ ਹੈ। ਹਰਪ੍ਰੀਤ ਸਿੰਘ ਸੋਨੂ ਗੁਲਾਟੀ ਵਿਜੀਲੈਂਸ ਕਸਟਡੀ 'ਚ ਹੈ, ਉਹਨੂੰ ਇੰਟਰੋਗੇਸ਼ਨ ਕੀਤੀ ਜਾ ਰਹੀ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਤੇਰੇ ਕੋਲ ਪੈਸਾ ਜਿਹੜਾ ਤੂੰ bikram majithia ਦੀ ਕੰਪਨੀਆਂ ਨੂੰ ਦਿੱਤਾ, ਉਹ ਪੈਸਾ ਤੂੰ ਕਿਉਂ ਦਿੱਤਾ ਤੇ ਕੀ ਇਹ ਤੇਰੀਆਂ ਕੰਪਨੀਆਂ ਆਪਣੀਆਂ, ਕੀ ਤੂੰ ਇਹਦਾ ਮੁਨਾਫਾ ਆਪਣੀਆਂ ਇਨਕਮ ਟੈਕਸ ਰਿਟਰਨਾਂ 'ਚ ਭਰਿਆ?
ਹੂੰ
ਉਹ ਸਾਰੀਆਂ ਚੀਜ਼ਾਂ ਦੀ ਤਹਿਕੀਕਾਤ ਚੱਲ ਰਹੀ ਹੈ। ਔਰ ਜਿੱਥੇ ਤੱਕ ਮੈਨੂੰ ਲੱਗਦਾ ਹੈ ਕਿ ਜੋ ਵਿਜੀਲੈਂਸ ਨੂੰ ਖਦਸ਼ਾ ਖਦਸ਼ਾ ਇਹ ਹੈਗਾ ਕਿ ਛੇ ਦੀਆਂ ਛੇ ਜਿਹੜੀਆਂ ਕੰਪਨੀਆਂ ਸੀਗੀਆਂ, ਇਹ ਸ਼ਰਾਬ ਦੀਆਂ ਜਿਹੜੀਆਂ ਬਣਾਈਆਂ ਗਈਆਂ ਸੀ, ਸਪਿਰਿਟ ਦੀ ਵੀ ਸੀ, ਹੋਰ ਵੀ ਸੀ, ਇਹ ਸਾਰੀਆਂ ਕੰਪਨੀਆਂ bikram majithia ਦੀਆਂ ਸੀਗੀਆਂ, ਜਿਹੜੀਆਂ ਉਹਨੇ ਅਮਰਦੀਪ ਸਿੰਘ ਸੋਨੂ ਤੇ ਹਰਪ੍ਰੀਤ ਸਿੰਘ ਸੋਨੂ ਗੁਲਾਟੀ ਦੇ ਨਾਂ ਤੇ ਬਣਾਈਆਂ ਸੀ। ਹਰਪ੍ਰੀਤ ਅਮਰਦੀਪ ਸੋਨੂ ਜਿਹੜਾ ਉਹ ਆਦਰਸ਼ ਨਗਰ ਦਾ ਰਹਿਣ ਵਾਲਾ, bikram majithia ਦੇ ਪੁਰਾਣੇ ਦੋਸਤ ਨੇ, ਉਹ ਕੈਨੇਡਾ ਚਲਾ ਗਿਆ ਸੀ, ਹੁਣ ਕੈਨੇਡਾ ਤੋਂ ਪਰਿਵਾਰ ਸਮੇਤ ਵਾਪਸ ਆਇਆ ਹੋਇਆ। ਵਿਜੀਲੈਂਸ ਜਿਹੜੀ ਆ, ਮੈਨੂੰ ਲੱਗਦਾ ਕਿ ਉਹਨੂੰ ਵੀ ਰਡਾਰ ਤੇ ਲਿਆ ਸਕਦੀ ਆ। ਤੁਹਾਨੂੰ ਮੈਂ ਦੱਸਿਆ, ਕੁੱਲ ਮਿਲਾ ਕੇ ਵਿਜੀਲੈਂਸ ਨੇ ਇਸ ਕੇਸ 'ਚ ਵੀਹ ਕੁ ਬੰਦੇ ਲਪੇਟੇ 'ਚ ਲਿਆਣੇ ਆ ਤੇ ਉਹਦੀਆਂ ਬਸ ਵਾਰੀ-ਵਾਰੀ ਤਿਆਰੀਆਂ ਹੋ ਰਹੀਆਂ।
ਹੂੰ
ਇੱਕ ਜਿਨ੍ਹਾਂ ਨੇ ਬੁੱਧ ਸਿੰਘ ਹੈਗਾ, ਜਿਨ੍ਹਾਂ ਨੇ ਗੱਡੀਆਂ ਜਿਹੜੀਆਂ bikram majithia ਨੂੰ ਗਿਫਟ ਕੀਤੀਆਂ, ਵੱਡੀਆਂ ਵੱਡੀਆਂ ਲਗਜ਼ਰੀ ਗੱਡੀਆਂ ਗਿਫਟ ਕੀਤੀਆਂ, ਤੇ ਤੁਹਾਨੂੰ ਤਾਂ ਮੈਨੂੰ ਲੱਗਦਾ ਕੋਈ ਮੋਬਾਈਲ ਫੋਨ ਨਹੀਂ ਗਿਫਟ ਕਰਦਾ ਬਾਈ ਜੀ ਅੱਜ ਦੇ ਦੌਰ 'ਚ।
ਹੂੰ
ਇਸ ਕਰਕੇ ਵਿਜੀਲੈਂਸ ਦਾ ਸ਼ੱਕ ਦਾ ਦਾਇਰਾ ਬਹੁਤ ਵਧਿਆ ਹੋਇਆ।
ਜੀ ਤੇ ਇਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ bikram singh majithia ਦੇ ਜਿਹੜੇ ਕਾਲੇ ਕਾਰਨਾਮੇ ਨੇ, ਇੱਕ ਇੱਕ ਕਰਕੇ ਸਾਹਮਣੇ ਆ ਰਹੇ ਨੇ। bikram singh majithia ਦੀ ਜ਼ਮਾਨਤ ਹਾਈ ਕੋਰਟ ਨੇ ਰੱਦ ਕਰ ਦਿੱਤੀ ਹੈ। ਹਾਈ ਕੋਰਟ ਦਾ ਕਹਿਣਾ ਹੈ ਕਿ ਬੜਾ ਹੀ ਤਾਕਤਵਰ ਇਨਸਾਨ ਹੈ, ਜਾ ਕੇ ਕੇਸ ਦੇ ਉੱਤੇ ਅਸਰਅੰਦਾਜ਼ ਹੋਏਗਾ। ਵਿਜੀਲੈਂਸ ਨੂੰ ਤਿੰਨ ਮਹੀਨੇ ਦਾ ਟਾਈਮ ਦਿੱਤਾ ਗਿਆ, ਆਪਣੀ ਤਫਤੀਸ਼ ਮੁਕੰਮਲ ਕੀਤੀ ਜਾਏ, ਉਹਦੇ ਬਾਅਦ ਦੁਬਾਰਾ ਤੋਂ bikram singh majithia ਦੀ ਜ਼ਮਾਨਤ ਦੀ ਪਟੀਸ਼ਨ ਤੇ ਗੱਲ ਕੀਤੀ ਜਾਏਗੀ। ਨਾ ਸਿਰਫ bikram singh majithia ਬਲਕਿ bikram singh majithia ਦੀ ਪਤਨੀ, bikram singh majithia ਦਾ ਸਾਲਾ, bikram singh majithia ਦੇ ਜਿਹੜੇ ਕਰੀਬੀ ਯਾਰ ਸਨ, ਉਹ ਸਾਰੇ bikram singh majithia ਦੀ ਮਦਦ ਕਰਦੇ ਰਹੇ ਨੇ। bikram singh majithia ਨੇ ਉਹਨਾਂ ਦੇ ਨਾਂ ਤੇ ਕੰਪਨੀਆਂ ਬਣਾਈਆਂ, ਦੂਸਰੇ ਦੂਸਰਿਆਂ ਦੇ ਨਾਵਾਂ ਤੇ ਬੱਸਾਂ ਦੇ ਰੂਟ ਵਾਸਤੇ ਪੈਸੇ ਦਿੱਤੇ, ਜਾਇਦਾਦਾਂ ਖਰੀਦੀਆਂ। ਚਾਰ ਸੌ ਬੈਂਕ ਖਾਤੇ ਜਿਹੜੇ ਨੇ ਵਿਜੀਲੈਂਸ ਦੇ ਰਡਾਰ ਤੇ ਨੇ, ਉਹਨਾਂ ਦੇ ਵਿੱਚ ਟ੍ਰਾਂਜੈਕਸ਼ਨਸ ਕੀਤੀਆਂ ਗਈਆਂ ਨੇ। ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਖਾਲਿਸਤਾਨੀ ਲੀਡਰ, ਉਹਨਾਂ ਦੀ ਬੇਟੀ ਦਾ ਵੀ ਨਾਂ ਵਿੱਚ ਆਇਆ ਤੇ bikram singh majithia ਨੂੰ ਲੈ ਕੇ ਵੀਹ ਤੋਂ ਪੰਜੀ ਲੋਕ ਜਿਹੜੇ ਨੇ, ਉਹਨਾਂ ਨੂੰ ਵਿਜੀਲੈਂਸ ਆਪਣੇ ਰਡਾਰ ਤੇ ਲੈ ਕੇ ਆਏਗੀ ਤੇ ਉਹਨਾਂ ਦੀ ਜਾਂਚ ਕੀਤੀ ਜਾਏਗੀ ਤੇ bikram singh majithia ਲੰਮੇ ਅਰਸੇ ਤੱਕ ਜੇਲ੍ਹ ਦੇ ਵਿੱਚ ਜਾ ਸਕਦੇ ਨੇ। ਜਿਵੇਂ ਹੁਣ bikram singh majithia ਦਾ ਕਰੀਬੀ ਸਾਥੀ ਹਰਪ੍ਰੀਤ ਸਿੰਘ ਗੁਲਾਟੀ ਗ੍ਰਿਫਤਾਰ ਹੋਇਆ, ਸ਼ਰਾਬ ਦੀ ਕੰਪਨੀਆਂ ਬਣਾਈਆਂ ਸਨ ਉਹਨੇ ਤੇ ਵਿਜੀਲੈਂਸ ਨੂੰ ਸ਼ੱਕ ਹੈ ਸਾਰੀਆਂ ਕੰਪਨੀਆਂ bikram majithia ਦੀਆਂ ਨੇ। ਬਾਹਰ ਦੇ ਮੁਲਕਾਂ 'ਚੋਂ ਕੰਪਨੀਆਂ ਨੇ ਲੋਨ ਦਿੱਤੇ ਪੈਂਤੀ ਪੈਂਤੀ ਕਰੋੜ ਤੇ ਤਿੰਨ ਕਰੋੜ ਲੈ ਕੇ ਲੋਨ ਮਾਫ ਕਰ ਦਿੱਤੇ। ਇਹ ਸਾਰੀ ਚੀਜ਼ਾਂ ਜਿਹੜੀਆਂ ਨੇ ਅਦਾਲਤ ਦੇ ਸਾਹਮਣੇ ਰੱਖੀਆਂ ਗਈਆਂ ਨੇ। ਵਿਜੀਲੈਂਸ ਨੇ ਚਾਲੀ ਹਜ਼ਾਰ ਪੰਨਿਆਂ ਦਾ ਚਲਾਨ ਪੇਸ਼ ਕੀਤਾ ਹੈ। ਕਿਸੇ ਵੀ ਸੂਰਤ bikram singh majithia ਨੂੰ ਮਾਫ ਨਹੀਂ ਕੀਤਾ ਜਾਏਗਾ ਤੇ ਪੰਜਾਬ ਦੇ ਲੋਕ ਵੀ ਇਸ ਚੀਜ਼ ਤੇ ਬਹੁਤ ਜ਼ਿਆਦਾ ਖੁਸ਼ ਨੇ ਕਿ bikram majithia ਨੂੰ ਜੇਲ੍ਹ ਦੇ ਵਿੱਚ ਸੜਨਾ ਚਾਹੀਦਾ।
ਤੁਸੀਂ ਕੀ ਸੋਚਦੇ ਹੋ ਇਸ ਕੇਸ ਦੇ ਬਾਰੇ ਤੇ ਕੀ bikram singh majithia ਜੇਲ੍ਹੋਂ ਬਾਹਰ ਆ ਜਾਏਗਾ ਜਾਂ ਉਹਨੂੰ ਸਜ਼ਾ ਮਿਲੇਗੀ? ਆਪਣੀ ਰਾਏ ਤੋਂ ਕਮੈਂਟ 'ਚ ਆਗਾਹ ਕਰੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਨੇ ਆ ਨੈਕਸਟ ਵੀਡੀਓ 'ਚ। ਗੁੱਡ ਬਾਏ, ਅੱਲਾ ਹਾਫਿਜ਼।